एक करकट पर रखा था बच्चा, लपेट के रख दिया था। मैं बच्चा उठा लिया गोद में।
ਪਿੰਡ ਵਾਲੇ ਜਿਹੜੇ ਨੇ ਉਹ ਮੇਰੇ ਕੋਲ, ਸਾਡੇ ਕੋਲ ਲੈ ਕੇ ਆਏ ਨੇ। ਅਸੀਂ ਉਹਨੂੰ ਕਲੀਨ ਕਰਤਾ, ਫਾਲਟ ਟਾਈ ਕੀਤੀ ਆ ਉਹਦੀ।
ਬੱਚੇ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਹੈ, ਬੱਚਾ ਟਾਈਮ ਤੋਂ ਪਹਿਲਾਂ ਦਾ ਹੋਇਆ ਹੋਇਆ ਵਾ।
ਤੁਸੀਂ ਅਕਸਰ ਸੁਣਿਆ ਹੋਣਾ ਕਿ ਪੁੱਤ ਕਪੁੱਤ ਹੋ ਗਏ, ਪਰ ਹੁਣ ਤਾਂ ਕੁਝ ਮਾਪੇ ਵੀ ਕੁਮਾਪੇ ਬਣਦੇ ਨਜ਼ਰ ਆ ਰਹੇ ਨੇ। ਇਸ ਤਪਦੀ ਧੁੱਪ ਦੇ ਵਿੱਚ ਜਿੱਥੇ ਬੱਚੇ ਤਾਂ ਬੱਚੇ, ਨੌਜਵਾਨਾਂ ਦਾ ਵੀ ਇਸ ਧੁੱਪ ਦੇ ਨਾਲ ਬੁਰਾ ਹਾਲ ਹੋ ਰਿਹਾ, ਤੇ ਇਸ ਤਪਦੀ ਧੁੱਪ ਦੇ ਵਿੱਚ ਕੁਝ ਨਿਰਦਈ ਮਾਪੇ ਇੱਕ ਨਵਜੰਮੀ ਬੱਚੀ ਨੂੰ ਲਾਵਾਰਿਸ ਛੱਡ ਕੇ ਤੁਰ ਗਏ। ਹਾਲਾਂਕਿ ਇਹਨਾਂ ਹਾਲਾਤਾਂ ਦੇ ਵਿੱਚ ਇਸ ਮਾਸੂਮ ਦੇ ਨਾਲ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੀ ਇਹ ਮਾਸੂਮ ਬੱਚੀ ਹਸਪਤਾਲ ਤੱਕ ਪਹੁੰਚੀ, ਜਿੱਥੇ ਉਸ ਦਾ ਇਲਾਜ ਹੋਇਆ। ਸਾਰੀ ਘਟਨਾ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਹਾਲਾਤਾਂ ਦੇ ਨਾਲ ਲੜ ਕੇ ਇਹ ਮਾਸੂਮ ਬੱਚੀ ਇੱਥੋਂ ਤੱਕ ਪਹੁੰਚੀ। ਤਾਜ਼ਾ ਮਾਮਲਾ ਸਮਰਾਲਾ ਦੇ ਨਜ਼ਦੀਕੀ ਪਿੰਡ ਛੰਦਣਾ ਤੋਂ ਸਾਹਮਣੇ ਆਇਆ, ਜਿੱਥੇ ਨਿਰਦਈ ਮਾਂ-ਬਾਪ ਇੱਕ ਨਵਜੰਮੀ ਬੱਚੀ ਨੂੰ ਫੈਕਟਰੀ ਦੀ ਕੰਧ ਤੇ ਲਾਵਾਰਿਸ ਛੱਡ ਗਏ। ਇੱਥੋਂ ਤੱਕ ਕਿ ਬੱਚੀ ਦਾ ਨਾੜੂ ਵੀ ਨਹੀਂ ਕੱਟਿਆ ਹੋਇਆ ਸੀ। ਜਦੋਂ ਮਾਸੂਮ ਬੱਚੀ ਦੀ ਰੋਣ ਦੀ ਆਵਾਜ਼ ਫੈਕਟਰੀ ਦੇ ਕੋਲ ਲੰਘ ਰਹੀ ਇੱਕ ਪ੍ਰਵਾਸੀ ਔਰਤ ਨੂੰ ਸੁਣਾਈ ਦਿੱਤੀ, ਤਾਂ ਇਹ ਮਹਿਲਾ ਲਾਵਾਰਿਸ ਪਈ ਬੱਚੀ ਨੂੰ ਘੁੱਟ ਕੇ ਆਪਣੀ ਛਾਤੀ ਦੇ ਨਾਲ ਲਾ ਲੈਂਦੀ ਹੈ ਤੇ ਆਲੇ ਦੁਆਲੇ ਉਸ ਬੱਚੀ ਦੇ ਮਾਪਿਆਂ ਨੂੰ ਲੱਭਣ ਲੱਗਦੀ ਹੈ, ਪਰ ਉਸ ਨੂੰ ਕਿਤੇ ਵੀ ਇਸ ਮਾਸੂਮ ਦੇ ਮਾਂ-ਬਾਪ ਨਹੀਂ ਲੱਭਦੇ। ਫਿਰ ਲੋਕਾਂ ਦੀ ਮਦਦ ਦੇ ਨਾਲ ਨਿੱਕੀ ਬੱਚੀ ਨੂੰ ਇਹ ਪ੍ਰਵਾਸੀ ਮਹਿਲਾ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਗਈ, ਜਿੱਥੇ ਡਾਕਟਰਾਂ ਨੇ ਉਸ ਦਾ ਇਲਾਜ ਸ਼ੁਰੂ ਕੀਤਾ। ਉੱਥੇ ਹੀ ਇਸ ਛੋਟੀ ਬੱਚੀ ਨੂੰ ਨਵਾਂ ਜਨਮ ਤਾਂ ਮਿਲਿਆ, ਬਲਕਿ ਨਵੇਂ ਮਾਪੇ ਵੀ ਮਿਲੇ, ਜਿਸ ਦੇ ਚੱਲਦਿਆਂ ਬੱਚੀ ਦੇ ਮਾਪੇ ਤਾਂ ਆਪਣਾ ਨਿਰਦਈ ਪੁਣੇ ਵਾਲਾ ਚਿਹਰਾ ਦਿਖਾ ਕੇ ਉੱਥੋਂ ਚਲੇ ਗਏ, ਪਰ ਉੱਥੇ ਹੀ ਹਸਪਤਾਲ ਦੀ ਇੱਕ ਨਰਸ ਬੱਚੀ ਦੀ ਮਾਂ ਬਣ ਕੇ ਸਾਹਮਣੇ ਆਈ। ਉੱਥੇ ਹੀ ਅਸੀਂ ਇਹ ਵੀ ਦੇਖਦੇ ਹਾਂ ਕਿ ਕੁਝ ਮਾਪੇ ਸਾਲਾਂ-ਸਾਲਾਂ ਤੱਕ ਔਲਾਦ ਨੂੰ ਤਰਸਦੇ ਰਹਿੰਦੇ ਨੇ, ਪਰ ਅਜਿਹੇ ਨਿਰਦਈ ਲੋਕ ਵੀ ਇਸ ਦੁਨੀਆ ਤੇ ਵਸਦੇ ਨੇ ਜੋ ਦਰਿੰਦਗੀ ਦੇ ਨਾਲ ਧੀਆਂ ਨੂੰ ਕੁੱਖਾਂ ਦੇ ਵਿੱਚ ਮਰਵਾ ਦਿੰਦੇ ਨੇ ਜਾਂ ਫਿਰ ਜਨਮ ਤੋਂ ਬਾਅਦ ਇਹਨਾਂ ਮਾਸੂਮ ਬੱਚੀਆਂ ਨੂੰ ਲਾਵਾਰਿਸ ਕੂੜੇ ਦੇ ਢੇਰਾਂ ਤੇ ਛੱਡ ਜਾਂਦੇ ਨੇ।
अरुणा देवी, अरुणा देवी।
क्या नाम है? आपको बच्ची मिली थी, अब कहाँ से मिली थी?
वो हमारा ऊपर एक करकट पर रखा था बच्चा, लपेट के रख दिया था। मैं बच्चा उठा लिया गोद में। गोद में तरस भी आया, पता नहीं बच्चा के तो जन्म दे दिया, बाकी उसको प्रतिपाल नहीं किया। किसी को पास बिकने से क्या फ़ायदा, किसी को दे देता तब पोस लेता, पाल लेता अपने बच्चे के। तू नहीं पालती, मैं पाल के उसको ज़िंदगी तो देता। दुनिया लोग बोलता यही ना, जो किसी ने बच्चा बिक दिया तो फलाने आदमी भैया रानी पोस लिया उसको, पोस पाल के बड़े कर दिए।
कितने टाइम का बच्चा है?
ये मेरे को पता नहीं है। मैं तो जा रहा था नहाने, ड्यूटी का समय हो रहा था, मैं ड्यूटी जा रहा था। मेरा मुंडा आ रहा था दतुन तुर के, हम कहे बेटा दतुन ले आ दे, मैं मुँह धो के तैयारी हूँ। वो मेरा मुंडा देखा, बोलता मम्मी ना ऊपर देखना बच्चा है। तो हम कहे ये चिड़ै चुड़ी का बच्चा होगा। फिर नाल में चढ़ा, मैं देखा जो वहाँ पर कपड़े में बच्चा लपेट के, ये इतना ऊंचा है, ढेर ऊंचा ना, ये ऊपर जैसे करकट है ना वैसे ही है।
कितनी ऊंचा दीवार था जिसपे? फिर आप बच्चे को कहाँ पे लेके आए हो?
मैं डायरेक्ट लेके गेट पर आ गया।
गेट वाला लोग के बोले, फिर बोले जे चलो हॉस्पिटल लेके चलो, फिर मैं हॉस्पिटल लेके आया।
मांग क्या करते हो आप? क्या मांग करते हो आप?
क्या मान, मैं तो देख चिन्ह भी नहीं रहा कि किसके बच्चा है, कौन कुतिया छोड़ के गई, कौन नहीं। हम लोग सूता पड़ा था, अब छोड़ के गया, मैं क्या किसको बोलूँ जे अब उन लोग का मर्जी, पुलिस वाला कराई कार्रवाई कर सकते हैं और चाहे भी नहीं कर सकते हैं। मैं तो देखा नहीं हूँ ये किसका बच्चा है किसका। मैं देखता तो वही ना झोटा पकड़ के मारते उसको, हरामजादी को। किसी को इज्जत बाजार में नहीं बिकता है, बिकता है बाजार में इज्जत नहीं बिकता है। सौदे खरीदने जाते हैं, एक बार खरीदते हैं, पचासन भी नहीं खरीदना पड़ता है। कपड़े लेते हैं ना तो फाट जाता है ना, पे करके देगा तो वो कपड़े बदल देंगे, बाकी और चीज़ नहीं बदला सकता है। कंजरी कैसा आदमी थी कैसा नहीं, मैं लोग देखा भी नहीं ना ड्यूटी उटी करके हम लोग सोने वाला आदमी। इतना आधा रात ले पहर रात ले थोड़ी जागेंगे जो क्यों बंदा कहाँ जा रहा है, ये क्या कर रहा है क्या नहीं।
ਹਾਂਜੀ, ਸਾਡੇ ਕੋਲ ਇੱਕ ਨਿਊ ਬੋਰਨ ਬੇਬੀ ਆਇਆ ਅੱਠ ਮਹੀਨਿਆਂ ਦਾ ਅਤੇ ਉਹ ਉਹਦੀ ਕੇਅਰ ਮੈਂ ਕੀਤੀ ਆ ਅਤੇ ਬਹੁਤ ਜ਼ਿਆਦਾ ਲਿਬੜਿਆ ਹੋਇਆ ਸੀ। ਕਿਸੇ ਨੇ ਆਪਣੀ ਕੰਧ 'ਤੇ ਰੱਖਿਆ ਹੋਇਆ ਸੀਗਾ, ਉਹ ਕੰਧ ਤੋਂ ਚੁੱਕ ਕੇ ਪਿੰਡ ਵਾਲੇ ਜਿਹੜੇ ਨੇ ਉਹ ਮੇਰੇ ਕੋਲ ਸਾਡੇ ਕੋਲ ਲੈ ਕੇ ਆਏ ਨੇ। ਅਸੀਂ ਉਹਨੂੰ ਕਲੀਨ ਕਰਤਾ, ਕੋਰਡ ਟਾਈ ਕੀਤੀ ਆ ਉਹਦੀ ਅਤੇ ਉਹਦੀ ਸ਼ੋਰਟੀ ਮੈਂ ਲੈਂਦੀ ਹਾਂ। ਮੈਂ ਸਟਾਫ ਹਾਂ, ਸਟਾਫ ਨਰਸ ਹਾਂ ਅਤੇ ਮੈਨੂੰ ਬੱਚਾ ਚਾਹੀਦਾ। ਇਸ ਕਰਕੇ ਜਿਹੜਾ ਬੱਚਾ ਉਹ ਮੈਂ ਹੀ ਉਹਦਾ ਇਲਾਜ ਕਰਾਉਂਗੀ ਅਤੇ ਮੈਂ ਹੀ ਪੂਰੀਆਂ ਨਸੈਸਿਟੀਜ਼ ਦਊਂਗੀ ਉਹਨੂੰ।
ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ?
ਮੇਰੇ ਮਨ ਦੇ ਵਿੱਚ ਇਮੀਡੀਏਟਲੀ ਆਇਆ ਕਿਉਂਕਿ ਸਾਡੇ ਘਰ 'ਚ ਬੱਚਾ ਨਹੀਂ ਹੈਗਾ ਲਗਭਗ ਵੀਹ ਵੀਹ ਸਾਲ ਤੋਂ ਅਤੇ ਸਾਨੂੰ ਬਹੁਤ ਜ਼ਰੂਰਤ ਸੀ ਬੱਚੇ ਦੀ। ਅਸੀਂ ਬੱਚਾ ਲੈ ਰਹੇ ਹਾਂ, ਮੈਂ ਲੈ ਰਹੀ।
ਡਾਕੂਮੈਂਟ ਵਗੈਰਾ ਫਿਲ ਕਰਕੇ ਕਿੱਦਾਂ ਕਰਾਂ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ ਹੈਗਾ, ਪੁਲਿਸ ਵਾਲੇ ਆਉਣਗੇ, ਮੇਰੇ ਤੋਂ ਡਾਕੂਮੈਂਟ ਜੋ ਵੀ ਹੋਏਗਾ ਬੱਚੇ ਦਾ ਸਾਰਾ ਮੈਂ ਕਰਾਂਗੀ। ਜੇ ਬੱਚੇ ਨੂੰ ਰੈਫਰ ਵੀ ਕਰਤਾ ਹੈਗਾ ਮੈਚੁਰ ਬੇਬੀ ਤਾਂ ਮੈਂ ਉਹਨੂੰ ਲੈ ਕੇ ਜਾਵਾਂਗੀ, ਸਾਰੀ ਜ਼ਿੰਮੇਵਾਰੀ ਮੇਰੀ।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਰਮਨ, ਐਸਡੀਐਸ ਸਮਰਾਲਾ।
ਇੱਕ ਬੱਚੀ ਮਿਲੀ ਹੈ, ਕੀ ਕਹਿਣਾ?
ਇੱਕ ਸਾਡੇ ਕੋਲ ਸਵੇਰੇ ਸਵਾ ਅੱਠ ਵਜੇ ਬੱਚਾ ਲੈ ਕੇ ਆਂਦਾ ਗਿਆ, ਕਟਿਆਣ ਕਟਾਣੀ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਲੈ ਕੇ ਆਂਦਾ ਵਾ। ਬੱਚਾ ਨਿਊ ਬੋਰਨ ਬੱਚਾ ਵਾ, ਇਮੈਚੁਰ ਆ, ਪ੍ਰੀ ਟਰਮ ਹੈ, ਅਰਾਊਂਡ ਅੱਠ ਮੰਥਸ ਦਾ ਬੱਚਾ ਲੱਗਦਾ ਵਾ, ਠੀਕ ਹੈ।
ਮੈਂ ਨਹੀਂ।
ਔਰ ਇਹ ਅਹ, ਇੱਕ ਤਰ੍ਹਾਂ ਅਨਵਾਂਟਡ ਚਾਈਲਡ ਦਾ ਲਾਈਕ ਕੇਸ ਹੀ ਹੈ। ਜਿਨ੍ਹਾਂ ਨੇ ਲੈ ਕੇ ਆਂਦਾ, ਉਹਨਾਂ ਨੇ ਇਹ ਦੱਸਿਆ ਕਿ ਬੱਚਾ ਇੱਥੇ ਕੋਈ ਕਟਾਣੀ ਕੋ ਫੈਕਟਰੀ ਆ ਨਾਮਧਾਰੀਆਂ ਦੀ, ਉਹ ਫੈਕਟਰੀ ਦੇ ਪਿੱਛੇ ਕੋਈ ਜਿਹੜੇ ਮਾਈਗ੍ਰੈਂਟ ਲੇਬਰ ਉਹਨਾਂ ਦੇ ਅਹ, ਰਹਿਣ ਦੇ ਰੈਜ਼ੀਡੈਂਟ ਪਲਾਟ ਵਗੈਰਾ ਬਣੇ ਹੋਏ ਆ, ਉੱਥੇ ਕਿਸੇ ਕੰਧ ਦੇ ਉੱਪਰ ਛੱਤ ਤੇ ਬੱਚੇ ਨੂੰ ਇਦਾਂ ਹੀ ਛੱਡਿਆ ਹੋਇਆ ਸੀ ਤੇ ਉਹਨਾਂ ਨੇ ਦੇਖਿਆ ਤੇ ਉਹ ਸਾਡੇ ਕੋਲ ਲੈ ਕੇ ਆਏ ਆ। ਬੱਚੇ ਦੀ ਕੋਡ ਕੋਰਡ ਅਸੀਂ ਕਲੈਂਪ ਕਰਤੀ ਹੈ, ਠੀਕ ਹੈ, ਆਕਸੀਜਨ ਲਗਾਤੀ ਹੈ। ਇੱਥੇ ਸਾਡੇ ਅਸੀਂ ਬੱਚੇ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਹੈ, ਬੱਚਾ ਟਾਈਮ ਤੋਂ ਪਹਿਲਾਂ ਦਾ ਹੋਇਆ ਹੋਇਆ ਵਾ ਤੇ ਅਸੀਂ ਇਹਨੂੰ ਅੱਗੇ ਲੁਧਿਆਣੇ ਸਾਡੇ ਸਰਕਾਰੀ ਡਿਸਟ੍ਰਿਕਟ ਹਸਪੀਟਲ 'ਚ ਰੈਫਰ ਕਰ ਰਹੇ ਹਾਂ। ਪੁਲਿਸ ਇਨਫੋਰਮੇਸ਼ਨ ਅਸੀਂ ਆਪਦੇ ਵੱਲੋਂ ਭੇਜਤੀ ਆ ਵੀ ਇੱਦਾਂ ਉਹ ਫਿਰ
ਕਿਸੇ ਵੱਲੋਂ ਡ੍ਰੌਪ ਕਰਨ ਲਈ ਵੀ ਕਿਹਾ?
ਹਜੇ ਗੱਲ ਚੱਲਦੀ ਹੈ, ਉਹ ਜਦੋਂ ਫਾਈਨਲ ਹੋ ਗਿਆ ਉਦੋਂ ਹੀ ਦੱਸ ਪਾਵਾਂਗੇ।
ਸਮਰਾਲਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ, on air.